ਕਮੇਟੀ ਦਾ, ਸਾਡੀ ਮਹਾਨ ਸੰਸਥਾ ਹੈਗੀ, ਜਿਹੜੇ ਸਾਨੂੰ ਬਾਈ ਕਾਮਰੇਡ ਕਹਿ ਕੇ ਤੁਸੀਂ ਯਾਰ ਐਂ ਕਹਿੰਦੇ ਨਾ ਯਾਰ, ਉਹ ਸਾਨੂੰ ਬਹੁਤ ਬੁਰੇ ਲੱਗਦੇ ਹੋਗੇ, ਕਿਉਂਕਿ ਅਸੀਂ ਜੱਜ ਕਾਮਰੇਡ ਕਹਿ ਲਓ ਤੁਸੀਂ ਸਾਨੂੰ, ਕੋਈ ਗੱਲ ਨਹੀਂ, ਅਸੀਂ ਗੁਰੂ ਦੇ ਸਿੱਖ ਹਾਂ ਪਹਿਲਾਂ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਬਾਈ ਗੁਰੂ ਨੂੰ ਮੰਨਦੇ ਆਂਗੇ। ਆ ਬਾਪੂ ਦਾ, ਆ ਬਾਪੂ ਦਾ ਟਰੈਕਟਰ ਦਿਖਾਉਣਾ। ਬਾਪੂ ਆਇਆ, ਤੇਰਾ ਟਰੈਕਟਰ ਦਿਖਾਊਂਗਾ ਮੈਂ।
ਹਾਂ,
ਇਸ ਕਰਕੇ ਸੱਜਣੋ, ਗਲ ਭਰਦਾ, ਗੱਚ ਭਰਦਾ ਗੱਚ। ਆ ਬਾਪੂ ਦਾ ਉਹ ਟਰੈਕਟਰ, ਆਹ ਟਰੈਕਟਰ ਬਾਈ ਪੱਧਰ ਕਰ ਦਿੰਦਾ।
ਕਰਦਾ ਕਰਦਾ
ਆਹ ਟਰੈਕਟਰ ਪੱਧਰ ਇਹ ਵਿਚਾਰਾ ਕਿਵੇਂ ਕਰਦਾ ਪੱਧਰ? ਬਾਪੂ, ਜੇ ਨਾ ਹੈ ਟਰੈਕਟਰ ਆਉਂਦੇ, ਕਣਕ ਬੀਜ ਦੇ, ਕਣਕ ਵੇਚ ਜਾਂਦੀ ਆਪਣੀ।
ਨਹੀਂ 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 ਹੋਣੀ ਜਾਣੀ, ਨਹੀਂ ਬੀਜੀ ਜਾਣੀ, ਨਹੀਂ ਬੀਜੀ ਜਾਣੀ।
ਕੀ ਕਹਿਣਾ ਚਾਹਨਾ ਬਾਪੂ, ਤੂੰ ਦੱਸ।
ਮੈਂ ਬਹੁਤ ਬਹੁਤ ਕ- ਕਿਸਾਨ ਯੂਨੀਅਨ ਉਗਰਾਹਾਂ ਦਾ ਬਹੁਤ ਬਹੁਤ ਦ- ਤਹਿ ਦਿਲੋਂ ਧੰਨਵਾਦੀ ਹਾਂ। ਮੇਰੇ ਕੋਲ ਸ਼ਬਦ ਨਹੀਂ ਹੈਗੇ ਉਹ ਕਹਿਣ ਨੂੰ। ਮੇਰੇ ਲਾਗੋਂ ਦੀ ਸਵੇਰੇ ਟਰੈਕਟਰ ਲੰਘ ਕੇ ਗਿਆ, ਮੈਂ ਆਪਣਾ ਟਰੈਕਟਰ ਵਾਹੁਣ ਡਿਆ ਸੀ, ਕਰਾਹ ਮਾਰਨ ਡਿਆ ਸੀ।
ਅੱਛਾ
ਉਗਰਾਹਾਂ ਯੂਨੀਅਨ ਜਿਹੜੇ ਆ ਯੂਨੀਅਨ ਆ, ਉਹਦੇ ਟਰੈਕਟਰ ਮੇਰੀ ਪੈਲੀ ਜਾਣ ਕੇ ਖਲੋ ਗਏ।
ਅੱਛਾ,
ਉਹਨਾਂ ਮੈਨੂੰ ਬੇਨਤੀ ਕੀਤੀ ਵੀ ਬਾਪੂ ਆਪਣਾ ਟਰੈਕਟਰ ਬੰਦ ਕਰ ਦੇ, ਤੇਰੇ ਬੱਚੇ ਜਿਹੜੇ ਆ ਨਾ, ਤੇਰੇ ਭਰਾ ਜਿਹੜੇ ਆ, ਉਹ ਤੇਰੀ ਪੈਲੀ ਪੱਧਰੀ ਕਰਨ ਵਾਸਤੇ ਪੰਜਾਹ ਟਰੈਕਟਰ ਲੈ ਕੇ ਆਏ ਹੋਏ ਆ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਖੁਸ਼ ਹੋ ਗਿਆ।
ਮੇਰੇ ਕੋਲ ਸ਼ਬਦ ਨਹੀਂ ਹੈਗੇ ਜਿਹੜੇ ਮੈਂ ਇਹ ਜਥੇਬੰਦੀ ਦੇ ਵਾਸਤੇ ਧੰਨਵਾਦ ਕਰਾਂ।
ਵਾਹ ਬਾਪੂ। ਬਾਪੂ, ਤੁਹਾਡਾ ਨਾਮ ਕੀ ਹੈ? ਨਾਮ ਦੱਸੋ
ਮੇਰਾ ਨਾਮ ਅ, ਬਾਬਾ ਇਕਬਾਲ ਸਿੰਘ ਕਰਕੇ ਮੈਨੂੰ ਸਾਰੇ ਪੰਜਾਹ ਪਿੰਡਾਂ 'ਚ ਲੋਕ ਜਾਣਦੇ ਆ।
ਤੁਸੀਂ।
ਮੈਂ ਰਮਦਾਸ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਤੋਂ ਹੈੱਡ ਗ੍ਰੰਥੀ ਰਿਟਾਇਰ ਆ।
ਵਾਹ,
ਉੱਥੇ ਮੈਂ ਭਰਤੀ ਹਾਂ, ਵੀਹ ਸਾਲ ਮੈਂ ਨੌਕਰੀ ਕੀਤੀ ਆ ਸ਼੍ਰੋਮਣੀ ਕਮੇਟੀ 'ਚ, ਉੱਥੇ ਮੈਂ ਭਰਤੀ ਹੋਇਆ, ਉੱਥੋਂ ਹੀ ਮੈਂ ਰਿਟਾਇਰ ਹੋਇਆ।
ਅੱਛਾ,
ਤੇ ਬਹੁਤ ਬਹੁਤ ਇਹਨਾਂ ਗੁਰਸਿੱਖਾਂ ਦਾ, ਵੀਰਾਂ ਨੂੰ ਮਹਾਰਾਜ ਨੂੰ ਸੇਵਾ ਕਰਨ ਦਾ ਬਲ ਬਖਸ਼ੇ, ਤੰਦਰੁਸਤੀ ਬਖਸ਼ੇ ਇਹਨਾਂ ਨੂੰ।
ਵਾਹ ਬਾਪੂ, ਸਾਡੀ ਜਥੇਬੰਦੀ ਨੂੰ ਇੱਕ ਲੋਕ ਕਾਮਰੇਡ ਕਹਿੰਦੇ ਨੇ ਬਾਪੂ, ਉਹ ਦੱਸ ਤੂੰ ਯਾਰ ਕੀ ਨੇ ਯਾਰ ਇਹ ਲੋਕ?
ਨਹੀਂ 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 ਨਹੀਂ, ਉਹ ਇਹ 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 ਪਤਾ ਗੱਲ ਕੀ ਆ ਵੀਰ ਜੀ, ਜਿੰਨਾ ਕੁ ਕਿਸੇ ਦਾ ਨਾ ਹੁੰਦਾ ਨਾ ਦਿਮਾਗ, ਜਿੰਨੀ ਕਿਸੇ ਦੀ ਸੋਚ ਹੁੰਦੀ ਆ, ਜਿਹਦੀ ਮਾੜੀ ਸੋਚ ਆ ਨਾ, ਉਹ ਉਨੇ ਹੀ ਇਹ ਕਾਮਰੇਡ ਆ।
ਹਾਂਜੀ ਹਾਂਜੀ,
ਉਹ ਇਹਨੂੰ ਇਹ ਨਹੀਂ ਪਤਾ ਵੀ ਜੇ ਯੂਨੀ ਇਹ ਯੂਨੀਅਨ ਨਾ ਹੁੰਦੀ ਤੇ ਸਰਕਾਰ ਨੇ ਉਹਨੂੰ ਸਾਡੀਆਂ ਪੈਲੀਆਂ ਸਾਰੀਆਂ ਜ਼ਬਤ ਕਰ ਲੈਣੀਆਂ ਸੀ। ਸਰਕਾਰ ਨੇ ਸਾਨੂੰ ਜਿਹੜਾ ਇਹ ਆ ਐਮ ਐਸ ਪੀ ਦਿੱਤੀ ਆ, ਨਹੀਂ ਦੇਣੀ। ਜਿਸ ਤਰ੍ਹਾਂ ਬਿਹਾਰ ਦੇ ਵਿੱਚ ਮਕਈ ਪੰਜ ਪੰਜ ਸੌ ਨੂੰ ਕੁਇੰਟਲ ਵਿਕਦੀ ਆ, ਕਣਕ ਛੇ ਛੇ ਸੱਤ ਸੱਤ ਸੌ ਨੂੰ ਕੁਇੰਟਲ ਵਿਕਦੀ ਆ, ਉਸੇ ਤਰ੍ਹਾਂ ਹੀ ਪੰਜਾਬ 'ਚ ਵਿਕਣੀ ਸੀ ਜੇ ਇਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਉਪਰਾਲਾ ਨਾ ਕਰਦੀਆਂ ਤੇ ਫਿਰ ਪੰਜਾਬ ਦਾ ਇਹੋ ਹੀ ਹਾਲ ਹੋਣਾ ਸੀ ਜੋ ਬਿਹਾਰ 'ਚ ਹੋਣ ਡਿਆ ਵਾ, ਜੋ ਦੂਜੇ ਸੂਬਿਆਂ 'ਚ ਹੋਣ ਡਿਆ ਵਾ।
ਵਾਹ।
ਇਹ ਇਹਨਾਂ ਦੀ ਬਦੌਲਤ ਹੀ ਆ। ਇਹਨਾਂ ਦੇ ਟਰੈਕਟਰ ਵੀ ਸ- ਮਾਨ ਸਰਕਾਰ ਨੇ ਜ਼ਬਤ ਕਰ ਲਏ ਆ, ਟਰਾਲੀਆਂ ਵੀ ਜ਼ਬਤ ਹੋਈਆਂ ਵਾ, ਸਾਰਾ ਇਤਿਹਾਸ ਬੜਾ ਪਤਾ ਵਾ।
ਕੋਈ ਨਹੀਂ ਬਾਪੂ, ਮਾਨ ਸਰਕਾਰਾਂ ਸਰਕਾਰਾਂ ਅਸੀਂ ਬਾਹ ਵਖਤ ਪਾ ਦਾਂਗੇ ਸਰਕਾਰਾਂ ਨੂੰ।
ਹਾਂਜੀ, ਹਾਂ, ਸਭ ਕੁਝ ਇਹਨਾਂ ਨੇ ਜ਼ਬਤ ਕਰ ਲਿਆ ਤੇ ਡੰਡੇ ਵੀ ਭਰਾਏ ਆ, ਜੇਲ੍ਹਾਂ 'ਚ ਵੀ ਪਾਏ ਆ। ਤੇ ਉਹ ਜਦੋਂ ਆਪਾਂ ਦਿੱਲੀ ਮੋਰਚਾ ਲਾਇਆ ਸੀ, ਸੱਤ ਸੌ ਬੰਦਾ ਵੀ ਜਿਹੜਾ ਆਪਣਾ ਸ਼ਹੀਦ ਹੋ ਗਿਆ ਵਾ, ਤੇ ਇਹ ਇਹਨਾਂ ਦੀ ਬਦੌਲਤ ਹੀ ਆ। ਅੱਜ ਵੇਖੋ ਬਿਨਾਂ ਬੁਲਾਇਆ ਇੱਥੇ ਸੌ ਟਰੈਕਟਰ ਦਰਿਆ ਮੂਸਾ ਦੇ ਪਿੰਡ ਦੇ ਵਿੱਚ ਅੱਗੇ ਵੀ ਪੈਲੀਆਂ 'ਚ ਵਗਣ ਡਿਆ ਆ, ਆਹ ਪੰਜਾਹ ਤੇ ਮੇਰੇ ਹੀ ਲੱਗੇ ਆ। ਤੇ ਮੈਂ ਨਾ ਵੀਰਾਂ ਵੀਰਾਂ ਵੇ ਉਹ ਬੜੀ ਮਹਾਰਾਜ ਦੀ ਕਿਰਪਾ, ਬੇਟਾ ਤੁਰਨ ਲੱਗ ਪਿਆ ਵਾ।
ਬਾਪੂ, ਤੇਰੇ ਪੁੱਤ ਠੀਕ ਨੇ? ਤੇਰੇ ਪੁੱਤ ਠੀਕ ਨੇ ਬਸ?
ਛੇ ਮਹੀਨੇ ਹੋ ਗਏ ਉਹਨੂੰ ਬਿਮਾਰ ਹੋਏ ਨੇ, ਐਕਸੀਡੈਂਟ ਹੋਏ ਨੂੰ, ਤੇ ਅੱਜ ਉਹ ਤੁਰ ਕੇ ਮੋਟਰਸਾਈਕਲ ਤੇ ਕਿਸੇ ਦੇ ਨਾਲ ਬਹਿ ਕੇ ਪੈਲੀ 'ਚ ਵੇਖਣ ਆਇਆ ਸੀ। ਤੇ।